ਪੰਜਾਬ ਦੀਆਂ ਸਮੂਹ ਪੱਲੇਦਾਰ ਮਜ਼ਦੂਰ ਜਥੇਬੰਦੀਆਂ ਵੱਲੋਂ ਅੱਜ DC ਦਫ਼ਤਰ ਸੰਗਰੂਰ ਦੇ ਬਾਹਰ ਆਮ ਆਦਮੀ ਪਾਰਟੀ ਵੱਲੋਂ ਚੋਣਾਂ ਦੌਰਾਨ ਕੀਤੇ ਵਾਅਦੇ ਅਨੁਸਾਰ ਠੇਕੇਦਾਰੀ ਸਿਸਟਮ ਖਤਮ ਕਰਨ ਦੀ ਮੰਗ ਨੂੰ ਲੈ ਕੇ ਜ਼ਿਲ੍ਹਾ ਪੱਧਰੀ ਰੋਸ ਧਰਨਾ ਲਗਾਉਂਦੇ ਹੋਏ ਪੰਜਾਬ ਸਰਕਾਰ ਵਿਰੁੱਧ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਜਥੇਬੰਦੀ ਦੇ ਆਗੂਆਂ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਉਹ ਠੇਕੇਦਾਰੀ ਸਿਸਟਮ ਖਤਮ ਕਰਕੇ ਪੱਲੇਦਾਰਾਂ ਨੂੰ ਸਿੱਧੀ ਅਦਾਇਗੀ ਕੀਤੇ ਜਾਣ ਦੀ ਮੰਗ ਨੂੰ ਲੈ ਕੇ ਪਿਛਲੇ 7 ਮਹੀਨਿਆਂ ਤੋਂ ਮੁੱਖ ਮੰਤਰੀ ਭਗਵੰਤ ਮਾਨ ਦੀ ਸੰਗਰੂਰ ਰਿਹਾਇਸ਼ ਦੇ ਨੇੜੇ ਪੱਕਾ ਧਰਨਾ ਲਗਾ ਕੇ ਬੈਠੇ ਹੋਏ ਹਨ, ਪਰੰਤੂ ਸਰਕਾਰ ਅਤੇ ਉਹਨਾਂ ਦੇ ਮੰਤਰੀਆਂ ਵੱਲੋਂ ਜਥੇਬੰਦੀ ਨਾਲ ਵਾਰ-ਵਾਰ ਲਗਾਤਾਰ ਮੀਟਿੰਗਾਂ ਕਰਕੇ ਵਿਸ਼ਵਾਸ ਦਿਵਾਉਣ ਦੇ ਬਾਵਜੂਦ ਵੀ ਪੱਲੇਦਾਰਾਂ ਦੀ ਇਸ ਮੰਗ ਨੂੰ ਪੂਰਾ ਕਰਨ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ, ਜਿਸ ਕਰਕੇ ਅੱਜ ਉਹ ਜ਼ਿਲ੍ਹਾ ਪੱਧਰੀ ਰੋਸ ਧਰਨਾ ਲਗਾਉਣ ਲਈ ਮਜਬੂਰ ਹੋਏ ਹਨ। ਇਸ ਮੌਕੇ ਜਥੇਬੰਦੀ ਦੇ ਆਗੂਆਂ ਨੇ ਸਰਕਾਰ ਨੂੰ ਚੇਤਾਵਨੀ ਦਿੱਤੀ ਕਿ ਜੇਕਰ ਪੱਲੇਦਾਰਾਂ ਦੀਆਂ ਮੰਗਾਂ ਜਲਦ ਨਾ ਮੰਨੀਆਂ ਗਈਆਂ ਤਾਂ ਉਹ ਆਪਣੇ ਇਸ ਸੰਘਰਸ਼ ਨੂੰ ਹੋਰ ਤਿੱਖਾ ਕਰਨਗੇ।
ਮੁਰਦਾਬਾਦ! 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 ਪੰਜਾਬ ਸਰਕਾਰ ਮੁਰਦਾਬਾਦ! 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 ਸਰਕਾਰ ਏਕਤਾ ਜਿੰਦਾਬਾਦ! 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 ਪੱਲੇਦਾਰ ਯੂਨੀਅਨ ਜਿੰਦਾਬਾਦ!
ਬਾਈ, ਤੁਹਾਡਾ ਨਾਮ ਕੀ ਹੈ ਤੇ ਕਿਹੜੀ ਯੂਨੀਅਨ ਹੈ? ਕੀ ਕਹਿਣਾ ਚਾਹੋਗੇ, ਅੱਜ ਦਾ ਧਰਨਾ ਕਿਉਂ ਦਿੱਤਾ?
ਮੇਰਾ ਨਾਮ ਸਤਨਾਮ ਸਿੰਘ ਜੀ, ਮੀਤ ਪ੍ਰਧਾਨ, ਪੰਜਾਬ ਪ੍ਰਦੇਸ਼ ਪੱਲੇਦਾਰ ਮਜ਼ਦੂਰ ਯੂਨੀਅਨ, ਰਜਿਸਟਰ ਨੰਬਰ 37। ਔਰ ਜਿਹੜੀ ਅੱਜ ਦੀ ਰੈਲੀ ਹੈ, ਇਹ ਸਾਰੀ ਜਥੇਬੰਦੀਆਂ ਇਕੱਠੀਆਂ ਹੋ ਕੇ ਕਰ ਰਹੀਆਂ ਨੇ। ਸਾਡੇ ਨਾਲ ਦੂਜੀ ਜਥੇਬੰਦੀ ਸਰਦਾਰ ਰਾਮਪਾਲ ਸਿੰਘ ਜੀ ਮੂਨਕ, 7 ਮਹੀਨਿਆਂ ਤੋਂ ਸਾਡਾ ਸੰਗਰੂਰ ਵਿਖੇ ਧਰਨਾ ਲੱਗਿਆ ਹੋਇਆ। ਇੰਨੀ ਗਰਮੀ ਦੇ ਵਿੱਚ ਮਜ਼ਦੂਰ ਬੈਠੇ ਨੇਗੇ, ਉੱਥੇ ਕਿਸੇ ਨੇ ਇਹੀ ਜਿਹੀ ਸ਼ਰਾਰਤ ਕਰੀ, ਸਾਡਾ ਧਰਨਾ ਚੁਕਾਉਣ ਦੇ ਮਾਰਿਆਂ ਨੇ ਉੱਥੇ ਸਾਡੀ ਕੁੱਲੀ ਨੂੰ ਰਾਤ ਨੂੰ ਅੱਗ ਵੀ ਲਾਈ ਗਈ। ਸਾਨੂੰ ਬੈਠਿਆਂ ਨੂੰ 200 ਦਿਨ ਤੋਂ ਉੱਪਰ ਹੋ ਚੁੱਕਿਆ। ਜਿਹੜੀ ਇਹ ਪਾਲਿਸੀ ਆ, RLC ਕਹਿੰਦੇ ਨੇ ਇਹਨੂੰ, ਇਹ ਮਜ਼ਦੂਰਾਂ ਦੇ ਖਿਲਾਫ ਕੱਢੀ ਆ ਸਰਕਾਰ ਨੇ। ਸਾਨੂੰ ਪਹਿਲਾਂ ਆਪਦੇ ਭਰੋਸੇ 'ਚ ਲਿਆ ਵੀ ਤੁਹਾਨੂੰ 40% ਦੇ ਨਾਲ ਅਸੀਂ ਮਜ਼ਦੂਰਾਂ ਨੂੰ ਇੱਕ ਕਮੇਟੀ ਬਣਾਵਾਂਗੇ, 3 ਮੈਂਬਰੀ ਕੰਮ ਦਿੱਤਾ ਜਾਊਗਾ। ਸਾਡੇ ਨਾਲ ਇਹ ਅੰਨ੍ਹੀ ਸਰਕਾਰ ਨੇ ਔਰ ਫੂਡ ਮਿਨਿਸਟਰ ਚਾਹੇ ਕਟਾਰੂਚੱਕ ਜੀ ਹੋ ਗਏ, ਐਡਾ ਸਾਡੇ ਨਾਲ ਧੋਖਾ ਕੀਤਾ ਮਜ਼ਦੂਰਾਂ ਨਾਲ। ਸਾਡੇ ਇਹ ਪਾਲਿਸੀ ਖਿਲਾਫ ਕੱਢੀ ਆ ਸਰਕਾਰ ਨੇ, ਠੇਕੇਦਾਰਾਂ ਦੇ ਹੱਕ 'ਚ ਕੱਢੀ ਹੈਗੀ। ਔਰ ਅਸੀਂ ਸਰਕਾਰ ਤੋਂ ਇਹੀ ਡਿਮਾਂਡ ਕਰਦੇ ਹਾਂ ਵੀ ਜੋ ਠੇਕੇਦਾਰ ਨੂੰ ਦੇ ਰਹੇ ਨੇ, ਉਹ ਦਸੇ ਨਹੁੰਆਂ ਦੀ ਕਿਰਤ ਕਰਦੇ ਪੱਲੇਦਾਰ ਮਜ਼ਦੂਰਾਂ ਨੂੰ ਉਹ ਰੇਟ ਦਿੱਤਾ ਜਾਵੇ। ਇੰਨੀ ਅੱਜ ਦੀ ਅੱਤ ਦੀ ਗਰਮੀ ਆ, ਇੰਨੀਆਂ ਗਰਮੀ ਦੇ ਵਿੱਚ ਇਹ ਮਜ਼ਦੂਰ ਸਪੈਸ਼ਲਾਂ ਭਰਦੇ ਨੇ, ਦੌਰੇ ਹੀ ਪੈ ਜਾਂਦੇ ਨੇ, ਬਿਮਾਰ ਵੀ ਹੋ ਜਾਂਦੇ ਨੇ। ਔਰ ਐਡੀ ਜ਼ਹਿਰੀਲੀ ਦਵਾਈ ਪਾਈ ਜਾਂਦੀ ਆ ਕਣਕ ਦੇ ਵਿੱਚ, ਸੁਸਰੀ ਨੂੰ ਮਾਰਨ ਦੇ ਮਾਰੇ ਉੱਥੇ ਪੱਲੇਦਾਰਾਂ ਦੀ ਵੀ ਕਈ ਗੈਲ ਮੌਤ ਹੋ ਜਾਂਦੀ ਆ, ਪਰ ਉਹਨਾਂ ਨੂੰ ਕੋਈ ਕੁਝ ਵੀ ਨਹੀਂ ਮਿਲਦਾ ਸਰਕਾਰ ਵੱਲੋਂ। ਇੱਕ ਮਜ਼ਦੂਰ ਨੂੰ ਗੁਲਾਮ ਬਣਾਇਆ ਹੋਇਆ ਇਹ ਸਰਕਾਰ ਦਾ। ਜੋ ਭਗਵੰਤ ਮਾਨ ਕਹਿੰਦਾ ਸੀਗਾ ਵੀ ਆਮ ਲੋਕਾਂ ਦੀ, ਆਮ ਆਦਮੀ ਦੀ ਸਰਕਾਰ ਆ, ਅਸੀਂ ਨਹੀਂ ਕਹਿੰਦੇ, ਇਹ ਸਰਮਾਏਦਾਰਾਂ ਦੀ ਸਰਕਾਰ ਆ, ਮਜ਼ਦੂਰਾਂ ਦੀ ਨਹੀਂ ਹੈਗੀ। ਅੱਜ ਤੱਕ ਭਗਵੰਤ ਮਾਨ ਜੀ ਨੇ ਮਜ਼ਦੂਰਾਂ ਦੇ ਹੱਕ 'ਚ ਇੱਕ ਵੀ ਗੱਲ ਨਹੀਂ ਕੀਤੀ। ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਜੋ ਠੇਕੇਦਾਰ ਨੂੰ ਦਿੱਤਾ ਗਿਆ, ਉਹ ਇਹ ਦਸੇ ਨਹੁੰਆਂ ਦੀ ਕਿਰਤ ਕਰਦੇ ਪੱਲੇਦਾਰ ਮਜ਼ਦੂਰਾਂ ਨੂੰ ਇਹਨਾਂ ਦਾ ਹੱਕ ਦਿੱਤਾ ਜਾਵੇ।
ਮੇਰਾ ਨਾਮ ਜੋਗਿੰਦਰ ਸਿੰਘ ਆ ਜੀ, ਅਹਿਮਦਗੜ੍ਹ ਜ਼ਿਲ੍ਹਾ ਪ੍ਰਧਾਨ। ਸਾਡੀ ਮੇਨ ਮੰਗ ਇਹੀ ਆ ਜੀ ਵੀ ਜਿਹੜੀ ਅਸੀਂ ਮਿਹਨਤ ਕਰਦੇ ਆ, ਉਹ ਸਾਨੂੰ ਸਿੱਧੇ ਤੌਰ ਦਿੱਤੀ ਜਾਵੇ, ਜਿਹਦੇ ਵਿੱਚ ਪੰਜਾਬ ਸਰਕਾਰ ਨੂੰ ਵੀ ਮੁਨਾਫਾ ਹੋਊਗਾ। ਜਿਹੜਾ ਠੇਕੇਦਾਰ ਨੂੰ ਕਮਿਸ਼ਨ ਦਿੰਦੇ ਨੇ, ਉਹ ਸਮਾਂ ਪੰਜਾਬ ਸਰਕਾਰ ਨੂੰ ਬਚੇ। ਅਸੀਂ ਇਹ ਗੱਲ ਕਹਿੰਦੇ ਹਾਂ, ਜਿੰਨਾ ਅਸੀਂ ਮਿਹਨਤ ਕਰਦੇ ਹਾਂ, ਮਜ਼ਦੂਰੀ ਕਰਦੇ ਹਾਂ, ਉਨੀ ਪੇਮੈਂਟ ਸਾਨੂੰ ਦਿੱਤੀ ਜਾਵੇ, ਤਾਂ ਕਿ ਜਿਹੜਾ ਸੈਂਟਰ ਤੋਂ ਪੈਸਾ ਆਉਂਦਾ, ਉਹਦੇ ਵਿੱਚ ਵੀ ਪੰਜਾਬ ਸਰਕਾਰ ਨੂੰ ਬਚਤ ਹੋਊਗੀ।
ਤੁਹਾਡਾ ਬਹੁਤ ਦੇਰ ਤੋਂ ਧਰਨਾ ਚੱਲਦਾ ਆ ਰਿਹਾ ਹੈ।
ਸਾਡਾ ਜੀ 7 ਮਹੀਨੇ ਤੋਂ ਧਰਨਾ ਲਗਾਤਾਰ ਚੱਲ ਰਿਹਾ। ਪੰਜਾਬ ਸਰਕਾਰ ਨੇ, ਪੰਜਾਬ ਦੇ ਅਫਸਰਸ਼ਾਹੀ ਨੇ ਸਾਡੇ ਨਾਲ ਬਹੁਤ ਵਾਅਦੇ ਕਰੇ ਔਰ ਵਾਅਦੇ ਕਰਕੇ ਸਾਨੂੰ ਦੱਸਿਆ ਵੀ ਆ ਵੀ ਤੁਹਾਡੇ ਹੱਕ ਦੇ ਵਿੱਚ ਪਾਲਿਸੀ ਬਣਾਈ ਆ, ਪਰ ਸਾਨੂੰ ਪਾਲਿਸੀ ਦਿਖਾਈ ਨਹੀਂ। ਦਿਖਾ ਕੇ ਗੱਲ ਕਹਿ ਤੀ ਵੀ 50% ਵੱਬ ਦੇ ਪੈਸੇ ਦੇ ਕੇ ਤੁਹਾਨੂੰ ਸਿੱਧਾ ਕੰਮ ਦੇਵਾਂਗੇ, ਪਰ ਜਦੋਂ ਪਾਲਿਸੀ ਬਣਾਈ ਤਾਂ ਸਾਡੇ ਜਮਾਂ ਖਿਲਾਫ ਬਣਾਤੀ। ਜਿਹੜਾ ਕਿ ਪੱਲੇਦਾਰ ਉਹ ਟੈਂਡਰ ਪਾ ਹੀ ਨਹੀਂ ਸਕਦਾ, ਜਿਹੜਾ ਕਿ ਮਜ਼ਦੂਰੀ ਮਿਹਨਤ ਕਰਦਾ ਉਹਦੇ ਪੈਸਾ ਬਣਾਈ ਜਾਂਦਾ, ਮਿਹਨਤ ਕਰ ਸਕਦੇ ਨਹੀਂ ਉਹਨੇ। ਸਾਡੇ ਜਮਾਂ ਖਿਲਾਫ ਬਣਾਤੀ, ਠੇਕੇਦਾਰ ਦੇ ਹੱਕ 'ਚ ਬਣਾਤੀ, ਇਹੋ ਜਿਹੀ ਪਾਲਿਸੀ ਬਣ ਗਈ।
ਮੈਂ ਰਾਮਪਾਲ ਮੂਣਕ ਜੀ, FCI ਤੇ ਪੰਜਾਬ ਫੂਡ ਏਜੰਸੀ ਪੱਲੇਦਾਰ ਆਜ਼ਾਦ ਯੂਨੀਅਨ ਪੰਜਾਬ। ਅਸੀਂ ਜੋ ਅੱਜ ਇਹ ਧਰਨਾ ਦਿੱਤਾ ਹੈ, ਸਾਡੀ ਜਿਵੇਂ ਸਾਲਾਨਾ ਜੋ ਲੇਬਰ ਦੇ ਟੈਂਡਰ ਹੁੰਦੇ ਨੇ, ਉਹ ਜਿਹੜੀ ਪਾਲਿਸੀ ਬਣਾਈ ਗਈ ਹੈ ਸਰਕਾਰ ਨੇ, ਉਹ ਸਾਡੇ ਬਿਲਕੁਲ ਉਲਟ ਬਣਾਈ ਗਈ ਹੈ। ਸਾਨੂੰ ਰੇਟ ਜਿਹੜਾ ਬਹੁਤ ਘੱਟ ਦਿੱਤਾ ਗਿਆ ਹੈ, ਜਦ ਕਿ ਸਾਡੇ ਨਾਲ ਵਾਅਦਾ ਕੀਤਾ ਗਿਆ ਸੀ ਕਿ ਜਿਵੇਂ ਪਿਛਲੇ ਸਾਲ 50 ਵੱਬ ਠੇਕੇਦਾਰਾਂ ਨੂੰ ਦਿੱਤਾ ਗਿਆ ਸੀ ਵੀ ਉਹੀ 50% ਹੈ ਜਿਹੜਾ ਤੁਹਾਨੂੰ ਲੇਬਰ 'ਚ ਰੇਟਾਂ 'ਚ ਪਾ ਕੇ ਤੁਹਾਨੂੰ ਫਿਕਸ ਰੇਟ ਕਰ ਦਾਂਗੇ। ਇਸ ਕਰਕੇ ਉਹ ਰੇਟ ਹੈ ਜਿਹੜੇ ਸਿਰਫ 25% ਵਧਾਏ ਨੇ, ਜਿਹੜਾ ਬਣਦਾ ਸੀ 50% ਤਾਂ ਸਾਡਾ ਪਿਛਲੇ ਸਾਲ ਹੀ ਸੀ, ਹੁਣ 50% ਤੋਂ ਉੱਪਰ ਵਧਾਉਣਾ ਸੀ ਇਹਨਾਂ ਨੇ, ਹੁਣ ਸਾਡਾ ਮਤਲਬ 25% ਹੀ ਵਧਾਇਆ ਹੈ। ਇਸ ਨੂੰ ਲੈ ਕੇ ਅਸੀਂ ਇਹ ਅੱਜ ਧਰਨਾ ਦਿੱਤਾ ਹੈ ਜਿਹੜਾ DC ਸਾਹਿਬ ਦੇ ਇਹ ਸਰਕਾਰ ਦੇ ਖਿਲਾਫ ਕਿ ਜਿਹੜਾ 50% ਰੇਟ ਦਿੱਤੇ ਜਾਣ। ਜੋ ਸਾਡੀ ਕਮੇਟੀ ਬਣਾਈ ਹੈ RLC, labour registered committee, ਉਹ ਮਤਲਬ ਹੁਣ ਛੇਤੀ ਜਿਹੜੀ ਰਜਿਸਟਰ ਨਹੀਂ ਹੋਣੀ, ਕਿਉਂਕਿ ਉਹਨੂੰ ਟਾਈਮ ਬਹੁਤ ਲੱਗਣਾ ਰਜਿਸਟਰ ਹੋਣ ਵਾਸਤੇ। ਇਸ ਕਰਕੇ ਸਰਕਾਰ ਹੈ ਜਿਹੜੀ, ਉਹ ਠੇਕੇਦਾਰ ਦੇ ਪੱਖ ਦੀ ਗੱਲ ਕਰਦੀ ਹੈ ਵੀ ਇਹਨਾਂ ਤੋਂ ਇਹ ਰਜਿਸਟਰ ਹੋਣੀਆਂ ਨਹੀਂ ਕਿ ਬਈ ਠੇਕੇਦਾਰਾਂ ਨੂੰ ਟੈਂਡਰ ਦੇ ਦਾਂਗੇ। ਇਸ ਕਰਕੇ ਸਰਕਾਰ ਠੇਕੇਦਾਰਾਂ ਦਾ ਪੱਖ ਪੂਰਦੀ ਹੈ ਇਸ ਸਮੇਂ।
ਅਗਲਾ ਪ੍ਰੋਗਰਾਮ ਕੀ ਹੋਏਗਾ ਤੁਹਾਡਾ ਜੀ?
ਅਗਲਾ ਪ੍ਰੋਗਰਾਮ ਇਸ ਤੋਂ ਵੱਡਾ ਸੰਘਰਸ਼ ਹੋਵੇਗਾ। ਜੋ ਅਸੀਂ ਕਮੇਟੀ ਹੈ ਜਿਹੜੀ ਸਾਰੇ ਪੰਜਾਬ ਦੀ, ਅੱਜ ਇਹ ਜ਼ਿਲ੍ਹੇ ਵਿੱਚ ਧਰਨਾ ਹੈ, ਸਾਰੇ ਪੰਜਾਬ ਦੀ ਕਮੇਟੀ ਮਿਲ ਕੇ ਮਤਲਬ ਉਹ ਕਰਾਂਗੇ, ਅਸੀਂ ਮੀਟਿੰਗ ਕਰਾਂਗੇ ਵੀ ਅਗਲਾ ਪ੍ਰੋਗਰਾਮ ਕੀ ਕਰਨਾ।
ਮੇਰਾ ਨਾਮ ਵਿਪਿਨ ਸ਼ੰਕਰ ਗਿਰੀ ਜੀ, ਪੰਜਾਬ ਪ੍ਰਦੇਸ਼ ਪੱਲੇਦਾਰ ਮਜ਼ਦੂਰ ਯੂਨੀਅਨ ਇੰਟੈਕ ਰਜਿਸਟਰ ਨੰਬਰ 37 ਇਹ ਅਸੀਂ ਮੈਂਬਰ ਹੈ ਸੰਗਰੂਰ ਡਿਪੂ ਤੋਂ।
2 ਮਹੀਨਿਆਂ ਤੋਂ ਬੈਠੇ ਜਿਹੜੇ ਬੰਦੇ ਉੱਥੇ ਬੈਠੇ ਨੇ, ਉਹਨਾਂ ਨੂੰ ਪਤਾ ਕੋਈ ਬੋਨਸ ਵਗੈਰਾ ਜਾਂ ਕੋਈ ਅਸੀਂ ਤਨਖਾਹ ਨਹੀਂ
ਅਸੀਂ ਜੀ ਇਹ ਧਰਨਾ लगाए हुए हैं।
ਕਿਲੋ ਦਾ
आज का जो रैली है, हमारे सात संघर्ष कमेटी है, सातों संघर्ष कमेटी का आज हर एक पंजाब के हर एक जिला हेडक्वार्टर से एक रैली करके एक मांग पत्र ਸਾਰੇ DC ਸਾਹਿਬਾਂ ਨੂੰ ਦੇਣਾ ਹੈ।
ਅਸੀਂ ਵਾਰ ਵਾਰ ਸਿੱਧੀ ਦਿੱਤੀ ਵੀ ਮਜ਼ਦੂਰਾਂ ਦਾ
ਇਹ ਸਾਡੇ
ਜੇ ਸਾਡੀ ਮੰਗ
ਭਗਵੰਤ ਮਾਨ ਜੋ ਸਰਕਾਰ ਹੈ, ਇਹਨਾਂ ਨੇ ਜੋ ਮਜ਼ਦੂਰ ਮਾਰੂ पॉलिसी को मंजूरी दिया है, ਉਹਦੇ ਖਿਲਾਫ ਅਸੀਂ ਇਹ ਰੈਲੀ ਕਰ ਰਹੇ ਹਾਂ।
ਤਾਂ ਅਸੀਂ ਸੰਘਰਸ਼ ਲਿਖਾਂਗੇ। ਜਿਹੜਾ ਇੱਥੇ ਦੇ ਅਹੁਦੇਦਾਰਾਂ ਨੂੰ ਵੀ ਉਹ
ਸਾਡੀ जो है सरकार से ये डिमांड है कि जो ठेकेदार को ये पाले हुए हैं, इसको बाहर करे।
ਕੋਈ ਮਜ਼ਦੂਰਾਂ ਦੇ
ये मजदूर के शोषण करके ठेकेदार के जेब में पैसे देते हैं। ਇਹਨਾਂ ਦਾ जो फूड महकमे का डायरेक्टर है, ज्वाइंट डायरेक्टर है, ਇਹਨਾਂ ਦਾ ਜਿਹੜਾ आला अधिकारी है, वो ठेकेदार ਤੋਂ पैसे लेकर के ठेकेदार को ही टेंडर देता है और उन्हें तो एक मोटा रकम खाता है, जो कि फूड महकमे का जो मिनिस्टर है कटारूचक तक जाता है। ये पहले भगवंत मान सरकार ने कांग्रेस के फूड मिनिस्टर आशु भूषण के ऊपर आरोप लगाया कि टेंडर घोटाले में इन्होंने बहुत सारे पैसे खाए। आज आम आदमी सरकार का जो इस कटारूचक फूड मिनिस्टर है, वो आप इस टेंडर घोटाले में पै गया है। ठेकेदारों ਤੋਂ अटैची भर भर के पैसे लिया है और मजदूर के खिलाफ ये पॉलिसी ਕੱਢਿਆ ਹੈ। ਅਸੀਂ सरकार से आग्रह करते हैं, जो ये पॉलिसी ਕੱਢਿਆ है, इसको वापस करे और ਸਾਡੇ संघर्ष कमेटी के साथ जो।